ਪ੍ਰੈਸ ਕਾਨਫਰੰਸ ਬੁਲਾਈ ਗਈ ਹੈ।
ਮਾਣਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜਾ ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈ, ਇਹਦੇ ਵਿੱਚ ਸੰਗਰੂਰ ਪੁਲਿਸ ਨੂੰ ਸਰਦਾਰ ਸਰਤਾਜ ਸਿੰਘ ਚਾਹਲ ਸਾਹਿਬ ਦੀ ਦਿਸ਼ਾ ਨਿਰਦੇਸ਼ ਹੇਠ ਇੱਕ ਵੱਡੀ ਸਫਲਤਾ ਮਿਲੀ ਹੈ ਜੀ। ਆਪਾਂ ਦੇਖਦੇ ਹਾਂ ਕਿ ਜਦੋਂ ਮੁਕੱਦਮੇ ਦਰਜ ਕਰਨ ਬਾਅਦ ਅਮੂਮਨ ਇਹ ਜਿਹੜੇ ਤਸਕਰ ਹੈ, ਇਹ ਬੇਲ ਤੇ ਬਾਹਰ ਆ ਜਾਂਦੇ ਆ, ਤੇ ਇੱਕ ਇੱਦਾਂ ਦੇ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ ਹੈ ਜਿਹੜਾ ਕਿ ਜ਼ਮਾਨਤੀ ਇਹ ਫਰਾਡ ਕਰਕੇ ਉਹਨਾਂ ਦੀ ਬੇਲ, ਉਹਨਾਂ ਦੀ ਸ਼ੋਰਿਟੀ ਦਿੰਦੇ ਸੀ ਤੇ ਉਹ ਫਰਾਡ ਦੇ ਤਹਿਤ ਫਿਰ ਇਹ ਜਿਹੜੇ ਨਸ਼ਾ ਤਸਕਰ ਹੈ ਬਾਹਰ ਆ ਜਾਂਦੇ ਸੀ। ਇਹ ਫਰਾਡ ਕਿਵੇਂ ਹੁੰਦਾ ਸੀ ਜੀ, ਮੈਂ ਤੁਹਾਨੂੰ ਮੋਡਸ ਆਪਰੈਂਡੀ ਇਹਨਾਂ ਦਾ ਦੱਸਣਾ ਚਾਹਾਂਗਾ ਕਿ ਇਹ ਪਹਿਲਾਂ ਜਾਅਲੀ ਆਧਾਰ ਕਾਰਡ ਬਣਾਉਂਦੇ ਸੀ ਆਪਣੇ ਫੋਨਾਂ ਤੋਂ, ਫਿਰ ਇਹ ਜਾਅਲੀ ਦਸਤਾਵੇਜ਼ ਦਿੰਦੇ ਸੀ। ਇਹ ਸਾਰਾ ਕੰਮ ਕਰਨ ਦੇ ਇਹ ਬੇਸਿਕਲੀ ਪੈਸੇ ਲੈਂਦੇ ਸੀਗੇ ਜਿਹੜੇ ਅੰਦਰ ਮੁਲਜ਼ਮ ਹੈ, ਉਹ ਮੁਲਜ਼ਮਾਂ ਤੋਂ ਪੈਸੇ ਲੈ ਕੇ ਤੇ ਫਿਰ ਇਹ ਗਲਤ ਤਰੀਕੇ ਨਾਲ ਉਹਨਾਂ ਦੀ ਬੇਲ ਅਪਲਾਈ ਕਰਕੇ ਉਹਨਾਂ ਨੂੰ ਬੇਲ ਦਵਾਉਂਦੇ ਸੀ। ਇੱਦਾਂ ਦੇ ਜੀ ਕੁੱਲ ਆਪਾਂ ਜਦੋਂ ਸਾਡੇ ਸਾਹਮਣੇ ਆਇਆ, ਇਹਦੇ ਵਿੱਚ ਸਾਡੇ ਡੀਐਸਪੀ ਸਾਹਿਬ ਸਰਦਾਰ ਦਮਨਵੀਰ ਸਿੰਘ, ਸਾਡੇ ਐਸਐਚਓ ਸਾਹਿਬ ਕਰਨ ਸੰਧੂ ਜੀ ਤੇ ਇਹਨਾਂ ਦੀ ਜਿਹੜੀ ਅੱਗੇ ਟੀਮ ਹੈ, ਉਹਨਾਂ ਨੇ ਬਹੁਤ ਵਧੀਆ ਤੇ ਬੜੇ ਸੁਚੱਜੇ ਢੰਗ ਨਾਲ ਇਹਨੂੰ ਨੇਪਰੇ ਚਾੜ੍ਹਿਆ। ਇਹਦੇ ਵਿੱਚ ਮੁਕੱਦਮਾ ਨੰਬਰ 137 ਦਰਜ ਕੀਤਾ ਗਿਆ ਜੀ, ਅੰਦਰ ਧਾਰਾ 319 2, 318 4, 336 2, 336 3, 338, 340 2, 61 2 BNS। ਇਹਦੇ ਵਿੱਚ ਜੀ ਪੰਜ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ, ਜੋ ਕਿ ਹਨ ਗੁਰਦੀਪ ਸਿੰਘ ਨੰਬਰਦਾਰ, ਸੁਰਜੀਤ ਸਿੰਘ, ਤੀਰਥ ਸਿੰਘ, ਮਨਜਿੰਦਰ ਸਿੰਘ ਤੇ ਜਗਸੀਰ ਸਿੰਘ। ਇਹਨਾਂ ਵਿੱਚੋਂ ਜੀ ਜਿਹੜਾ ਮਨਜਿੰਦਰ ਸਿੰਘ ਇਹਨਾਂ ਦਾ ਕਿੰਗਪਿਨ ਸੀ। ਇਹ ਬੇਸਿਕਲੀ ਜਾਅਲੀ ਦਸਤਾਵੇਜ਼ ਤੇ ਉਹ ਤਿਆਰ ਕਰਕੇ ਇਹਨਾਂ ਨੇ ਘੱਟੋ ਘੱਟ 20 ਤੋਂ 25 ਬੰਦਿਆਂ ਦੀਆਂ ਬੇਲਾਂ ਲਾਈਆਂ ਤੇ ਉਹਨਾਂ ਨੂੰ ਬੇਲਾਂ ਮਿਲੀਆਂ ਵੀ ਨੇ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹੀ ਸਾਰਿਆਂ ਨੂੰ ਫਿਰ ਤੋਂ ਅਪੀਲ ਕਰਦਾ ਕਿ ਜਿਹੜੀ ਸਾਡੀ ਮੁਹਿੰਮ ਹੈ, ਇਹਨੂੰ ਇੱਕ ਲੋਕ ਮੁਹਿੰਮ ਬਣਾਇਆ ਜਾਏ। ਜੇ ਲੋਕਾਂ ਨੂੰ, ਸੰਗਰੂਰ ਵਾਸੀਆਂ ਨੂੰ, ਕਿਸੇ ਵੀ ਹੋਰ ਨੂੰ ਇੱਦਾਂ ਦਾ ਕੋਈ ਵੀ ਹੋਰ ਚੀਜ਼ ਪਤਾ ਲੱਗਦੀ ਹੈ ਵੀ ਲੋਕ ਜਾਅਲੀ ਦਸਤਾਵੇਜ਼ ਦੇ ਕੇ ਬੇਲ ਕਰ ਰਹੇ ਹੈ ਜਾਂ ਹੋਰ ਕੋਈ ਵੀ ਮਾਲ ਪ੍ਰੈਕਟਿਸ ਹੈ, ਉਹ ਸਾਡੇ ਤੱਕ ਜ਼ਰੂਰ ਪਹੁੰਚਾਇਆ ਜਾਣ। ਆਪਾਂ ਬਣਦੀ ਕਾਰਵਾਈ ਅਮਲ 'ਤੇ ਲਿਆਵਾਂਗੇ। ਤੇ ਜਿਹੜੇ ਤਸਕਰ ਇਸ ਟਾਈਮ ਬੇਲ 'ਤੇ ਵੀ ਨੇ, ਉਹਨਾਂ ਨੂੰ ਵੀ ਸਾਡੀ ਇੱਕ ਸਖਤ ਮੈਸੇਜ ਹੈ, ਜਾਂ ਤਾਂ ਕਿਸੇ ਹੋਰ ਕੰਮ ਨੂੰ ਚੁਣ ਲਓ, ਜੇ ਫਿਰ ਤੋਂ ਨਸ਼ੇ ਵੱਲ ਹੀ ਜਾਣਾ ਤੇ ਸਾਡੇ ਕੋਲ ਕਾਰਵਾਈ ਕਰਨ ਦੇ ਬਹੁਤ ਸਾਰੇ ਹੋਰ ਵੀ ਉਪਰਾਲੇ ਹੈ ਤੇ ਆਪਾਂ ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਫਿਰ ਤੋਂ ਜੇਲ੍ਹਾਂ 'ਚ ਭੇਜਾਂਗੇ ਜੀ।
ਸਰ, ਜਾਅਲੀ ਦਸਤਾਵੇਜ਼ਾਂ ਬਾਰੇ ਕਿਸ ਤਰੀਕੇ ਨਾਲ ਪੁਲਿਸ ਨੂੰ ਪਤਾ ਲੱਗਿਆ ਜੀ, ਜਿਹੜੇ ਆਏ?
ਇਹ ਜੀ ਸਾਡੀ ਸੀਕ੍ਰੇਟ ਇਨਫੋਰਮੇਸ਼ਨ ਸੀਗੀ, ਉਹਦੇ ਬੇਸ 'ਤੇ ਸਾਨੂੰ ਪਤਾ ਲੱਗਿਆ ਵੀ ਇੱਦਾਂ ਜਾਅਲੀ ਦਸਤਾਵੇਜ਼ ਤਿਆਰ ਹੋ ਕੇ ਬੇਲਾਂ ਪਾ ਰਹੀਆਂ। ਉਸ ਤੋਂ ਬਾਅਦ ਐਸਐਚਓ ਸਾਹਿਬ ਤੇ ਡੀਐਸਪੀ ਸਾਹਿਬ ਦੀ ਪ੍ਰੋਐਕਟਿਵਨੈਸ ਸੀ, ਉਹਨਾਂ ਨੇ ਇਹਨੂੰ ਘੋਖ ਕੀਤੀ ਚੰਗੀ ਤਰ੍ਹਾਂ। ਉੱਥੋਂ ਪਤਾ ਲੱਗਾ ਵੀ ਸਾਰੇ ਆਧਾਰ ਕਾਰਡ, ਕਿਉਂਕਿ ਆਧਾਰ ਕਾਰਡ 'ਚ ਇੱਕ QR code ਹੁੰਦਾ, ਉਹ ਜਦੋਂ ਆਪਾਂ QR code search ਕੀਤੇ ਤਾਂ ਉਹ 'ਚ ਫੋਟੋ ਕਿਸੇ ਹੋਰ ਦੀ ਤੇ ਅਸਲੀ ਆਧਾਰ ਕਾਰਡ 'ਤੇ ਫੋਟੋ ਕਿਸੇ ਹੋਰ ਦੀ। ਉਹ ਜਾਅਲੀ ਫੋਟੋਆਂ ਤੋਂ ਫਿਰ ਅੱਗੇ ਤੋਂ ਅੱਗੇ ਲੜੀ ਚੱਲਦੀ ਰਹੀ ਤੇ ਆਪਾਂ ਅੱਗੇ ਪਹੁੰਚ ਸਕੇ।
ਐਸਪੀ ਸਾਹਿਬ ਇਹ ਵੀ ਲਿਖਿਆ ਵੀ ਖੁਦ ਨੂੰ ਹੋਰ ਵਿਅਕਤੀ ਦੱਸ ਕੇ।
ਇਹਨਾਂ ਦੋਸ਼ੀਆਂ ਦੀਆਂ ਜ਼ਮਾਨਤਾਂ ਕਿਵੇਂ?
ਹਾਂਜੀ, ਇਹ ਬੇਸਿਕਲੀ ਜਿਹੜੇ ਆਧਾਰ ਕਾਰਡ 'ਤੇ ਫੋਟੋਆਂ ਹੁੰਦੀਆਂ, ਹਾਂਜੀ, ਫੋਟੋਆਂ ਚੇਂਜ ਕਰ ਦਿੰਦੇ ਸੀ, ਫੋਟੋ ਆਪਣੀ ਲਾ ਲੈਣੀ, ਨਾਮ ਜਿਹੜਾ ਆਧਾਰ ਕਾਰਡ ਦਾ ਪੁਰਾਣਾ ਉਹੀ ਚੱਲੀ ਜਾਣਾ, ਅਤੇ ਉਹ ਜਿਹੜੇ ਬੰਦੇ ਦੀ ਪ੍ਰਾਪਰਟੀ ਦੀ ਫਰਦ ਕਢਾ ਲੈਣੀ ਤਹਿਸੀਲੋਂ, ਉਹ ਫਰਦ ਕਢਾ ਕੇ ਅਤੇ ਫਿਰ ਉਹ ਦਸਤਾਵੇਜ਼ ਲਾ ਕੇ ਬੇਲ ਅਪਲਾਈ ਕਰਦੇ ਸੀ।
ਉਹ ਜਿਸ ਦੇ ਨਾਂ ਤੇ ਆਧਾਰ ਕਾਰਡ ਹੁੰਦਾ, ਉਹਦੀ ਪ੍ਰਾਪਰਟੀ, ਉਹਦੀ ਫਰਦ ਕਢਾਉਂਦੇ।
ਹਾਂਜੀ।
ਕਿੰਨੀ ਕਿੰਨੀ ਉਮਰ ਦੇ ਨੌਜਵਾਨ ਸੀ?
ਇਹ ਜੀ ਮੱਧਰੀ ਉਮਰ ਦੇ ਨੌਜਵਾਨ 30 ਤੋਂ 40 ਕੁਝ।
ਤੇ ਪਹਿਲਾਂ ਵੀ ਕੋਈ ਪਰਚੇ ਦਰਜ ਨੇ?
ਇਹਨਾਂ 'ਤੇ ਪਹਿਲਾਂ ਵੀ ਪਰਚੇ ਹੈ, ਕਈਆਂ 'ਤੇ IPC ਦੇ ਪਰਚੇ ਹੈ, ਇੱਕ 'ਤੇ ND ਦੇ ਵੀ ਪਰਚਾ, ਅਤੇ ਹੈ ਡਿਫਾਲਟਰ ਹੀ ਹੈ ਬੰਦੇ।
ਕਿੱਥੋਂ ਗ੍ਰਿਫਤਾਰ ਕਿੱਥੋਂ ਕੀਤੇ ਗਏ?
ਇਹ ਜੀ ਧੂਰੀ ਸਬ ਡਿਵੀਜ਼ਨ ਧੂਰੀ ਤੋਂ ਗ੍ਰਿਫਤਾਰ ਹੈ।
ਜੀ।